ਜਿਹਨੂੰ ਹਰਾਇਆ ਨਾ ਜਾ ਸਕਦਾ। ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ ਲੜ ਕੇ ਲੋਕਾਂ ਨੂੰ ਸਮਝਾਇਆ, ਸਿਖਾਇਆ ਕਿ ਐਡੇ ਵੀ ਤਗੜੇ ਨਹੀਂ ਹੈ ਕਿ ਇਹਨਾਂ ਨੂੰ ਜਿੱਤਿਆ ਨਾ ਜਾ ਸਕੇ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਦੇ ਹੁਕਮਰਾਨ ਅਸੀਂ ਇਹਨਾਂ ਨੂੰ ਮਾਤ ਦਿਆਂਗੇ। ਕਿਉਂ? ਕਿਉਂਕਿ ਅਸੀਂ ਪੰਜਾਬ ਲਈ ਜੂਝਣਾ। ਜਿਵੇਂ ਕਿਸਾਨ ਹੁੰਦਾ ਨਾ, ਜਦੋਂ ਬੀਜ ਬੀਜਦਾ ਹੈ ਤੇ ਉਹ ਆਪਣੀ ਉੱਗਰੇ ਹੋਏ ਬੀਜ ਦੀ ਪੂਰੀ ਤਰ੍ਹਾਂ ਜਿਹੜਾ ਹੈ ਉਹ ਸੰਭਾਲ ਕਰਦਾ ਹੈ, ਰਾਖੀ ਕਰਦਾ ਹੈ। ਜਦੋਂ ਉਹਨੂੰ ਪਾਣੀ, ਰੇਹ ਸਪਰੇਅ ਦੀ ਲੋੜ ਹੁੰਦੀ ਹੈ, ਰੇਹ ਸਪਰੇਅ ਪਾਉਂਦਾ ਹੈ ਤਾਂ ਕਿ ਫਸਲ ਜਿਹੜੀ ਹੈ ਉਹ ਚੰਗੀ ਹੋਵੇ। ਆਪਣੀ ਫਸਲ ਨੂੰ ਬਚਾਉਣ ਵਾਸਤੇ।
90 ਨਹੀਂ, 99% ਲੀਡਰਾਂ ਨੂੰ ਹੈ। ਇਹ ਤਾਂ ਉਂਗਲਾਂ ਤੇ ਗਿਣਨ ਜੋਗੇ ਆ ਬੰਦੇ। ਚੌਕੀਦਾਰ ਇੱਕੋ ਹੀ ਹੁੰਦਾ ਹੈ। ਜੇ ਤੁਸੀਂ ਚੌਕੀਦਾਰ ਚੰਗਾ ਬਣਾ ਲਓ ਨਾ, ਤੇ ਸਾਰਾ ਪਿੰਡ ਜਿਹੜਾ ਸਰ੍ਹਾਣੇ ਥੱਲੇ ਬਾਂਹ ਦੇ ਕੇ ਸੌਂ ਸਕਦਾ। ਤੇ ਜੇ ਚੌਕੀਦਾਰ ਸ਼ਰਾਬੀ ਕਬਾਬੀ ਬਣਾ ਦਿਓ, ਤੇ ਪਿੰਡ ਤਾਂ ਫਿਰ ਲੁੱਟਿਆ ਹੀ ਜਾਣਾ। ਤੁਸਾਂ ਮੇਰੀ ਉਦੋਂ ਗੱਲ ਮੰਨੀ ਸੀ ਤੇ ਮੈਂ ਤੁਹਾਡਾ ਰਿਣੀ ਆ। ਮੁੜ ਕੇ ਹਲਕੇ ਤੌਰ ਤੇ ਗਿਆਨੀ ਜੀ, ਕਾਂਗਰਸੀ ਤੇ ਬਾਦਲ ਸਾਹਿਬ ਦਾ ਯਾਰਾਨਾ ਬੜਾ ਸੀ। ਡੀਲਿਮਿਟੇਸ਼ਨ ਦਾ ਜਿਹੜਾ ਚੇਅਰਮੈਨ ਸੀ, ਉਹ ਬਾਦਲ ਸਾਹਿਬ ਦਾ ਵੀ।
ਅੱਜ ਕਲਾਨੌਰ ਦੀ ਧਰਤੀ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ ਤੇ ਸਾਡੀ ਜਿਹੜੀ ਜ਼ਿਲ੍ਹਾ ਕਮੇਟੀ ਹੈ, ਸ਼ਹਿਰੀ ਪ੍ਰਧਾਨ ਔਰ ਦਿਹਾਤੀ ਪ੍ਰਧਾਨ ਵੱਲੋਂ ਇੱਕ ਵਰਕਰਾਂ ਦੀ ਜਿਹੜੀ ਹੈ ਉਹ ਇਕੱਤਰਤਾ ਕੀਤੀ ਗਈ ਹੈ। ਇਹ ਗੱਲ ਵੱਖਰੀ ਹੈ ਕਿ ਵਰਕਰਾਂ ਦੀ ਜਿਹੜੀ ਇਹ ਇਕੱਤਰਤਾ ਜਿਹੜੀ ਹੈ, ਇਹ ਰੈਲੀ ਦਾ ਰੂਪ ਧਾਰਨ ਕਰ ਗਈ ਹੈ, ਪਰ ਸਾਡੀ ਇਹ ਵਰਕਰਾਂ ਦੀ ਜਿਹੜੀ ਇਕੱਤਰਤਾ ਸੀ, ਮੀਟਿੰਗ ਸੀ, ਜਿਹਦੇ ਵਿੱਚ ਅਸੀਂ ਵਰਕਰਾਂ ਨੂੰ ਬੂਸਟ ਕਰਨ ਵਾਸਤੇ ਜਿਹੜਾ ਹੈ ਉਹ ਇਹ ਸਾਰਾ ਪ੍ਰੋਗਰਾਮ ਰੱਖਿਆ ਸੀ, ਕਿਉਂਕਿ ਸਮਾਂ ਆ ਗਿਆ ਕਿ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਜਿਹੜਾ ਹੈ ਉਹ ਤਰੱਦਦ ਕਰੀਏ, ਯਤਨ ਕਰੀਏ, ਕਿਉਂਕਿ ਜਿਸ ਕਿਸਮ ਦੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਨੇ, ਇਹ ਬੜੇ ਘਾਤਕ ਨੇ। ਦਿਨ ਦਿਹਾੜੇ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ ਹੈ, ਕੋਈ ਜ਼ਮੀਨ ਵੇਚ ਕੇ ਆਉਂਦਾ ਹੈ, ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਤੇ ਕੋਈ ਖਰੀਦਣ ਦੇ ਲਈ ਜਿਹੜਾ ਹੈ ਉਹ ਕੋਈ ਮਾੜੀ ਮੋਟੀ ਕੋਈ ਯਤਨ ਕਰਦਾ ਹੈ ਤੇ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਕੋਈ ਬਿਜ਼ਨਸਮੈਨ ਹੈ, ਕੋਈ ਦੁਕਾਨਦਾਰ ਹੈ, ਕੋਈ ਸ਼ੋਰੂਮ ਚਲਾਉਂਦਾ ਹੈ, ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਤੇ ਇਹ ਪੰਜਾਬ ਦੇ ਜਿਹੜੇ ਹਾਲਾਤ ਨੇ, ਇਹ ਇਸ ਕਿਸਮ ਦੇ ਬਣ ਗਏ ਜਿਸ ਕਿਸਮ ਦੇ ਅਸੀਂ ਛੋਟੇ ਹੁੰਦੇ ਬਿਹਾਰ ਤੇ ਯੂਪੀ 'ਚ ਸੁਣਦੇ ਹੁੰਦੇ ਸੀ ਵੀ ਉੱਥੇ ਐਦਾਂ ਦਾ ਬਾਹੂਬਲੀ ਹੁੰਦੇ ਆ, ਉੱਥੇ ਜਿਹੜੇ ਆ ਬਾਹੂਬਲੀ ਫਿਰ ਜਿਹੜੇ ਆ ਉਹ ਕ੍ਰਾਈਮ ਕਰਦੇ ਆ, ਨਸ਼ੇ ਦਾ ਧੰਦਾ ਕਰਦੇ ਆ, ਨਜਾਇਜ਼ ਅਸਲੇ ਦਾ ਧੰਦਾ ਕਰਦੇ ਆ ਤੇ ਮਰਡਰ ਵੀ ਜਿਹੜੇ ਆ ਉਹ ਫਿਰੌਤੀਆਂ ਲੈ ਕੇ ਜਿਹੜਾ ਉਹ ਕੀਤੇ ਜਾਂਦੇ ਆ। ਇਹ ਗੱਲਾਂ ਜਾਂ ਤਾਂ ਅਸੀਂ ਫਿਲਮਾਂ 'ਚ ਸੁਣਦੇ ਹੁੰਦੇ ਸੀ ਤੇ ਜਾਂ ਛੋਟੇ ਹੁੰਦੇ ਸੁਣਦੇ ਸੀ ਵੀ ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ ਇਸ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ। ਲੇਕਿਨ ਉਹ ਚੀਜ਼ਾਂ ਜਿਹੜੀਆਂ ਅੱਜ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਆਪਣੇ ਪਿੰਡਾਂ ਦੇ ਉੱਤੇ ਹੰਢਾ ਰਹੇ ਹਾਂ। ਕਿਤੇ ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਜਾਂਦਾ ਹੈ, ਕਦੇ ਕਿਸੇ ਗਾਇਕ ਦਾ ਕਤਲ ਕਰ ਦਿੱਤਾ ਜਾਂਦਾ ਹੈ, ਕਦੇ ਕਿਸੇ ਬਿਜ਼ਨਸਮੈਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਪੰਜਾਬ ਲਈ ਬਹੁਤ ਘਾਤਕ ਹੈ ਔਰ ਅਸੀਂ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਜਿਹੜਾ ਹੈ ਉਹ ਪਿੰਡ ਪਿੰਡ, ਕਸਬੇ ਕਸਬੇ ਜਾ ਕੇ ਜਿਹੜਾ ਹੈ ਉਹ ਹੁਣ ਪ੍ਰੋਗਰਾਮ ਉਲੀਕ ਕੇ ਜਿਹੜਾ ਯਤਨ ਕਰਾਂਗੇ ਔਰ ਕਰ ਰਹੇ ਹਾਂ। ਅੱਜ ਕਲਾਨੌਰ ਦੇ ਵਿੱਚ ਜਿਹੜਾ ਹੈ ਅਸੀਂ ਵਰਕਰਾਂ ਦੀ ਜਿਹੜੀ ਹੈ ਇਹ ਇੱਕ ਭਰਵੀਂ ਮੀਟਿੰਗ ਜਿਹੜੀ ਹੈ ਉਹ ਕੀਤੀ ਹੈ।
ਕੀ ਤੁਹਾਡਾ ਅਕਾਲੀ ਦਲ ਜਿਹੜਾ ਵਾ ਆਪਣਾ
ਬਚਾਉਣ ਵਾਸਤੇ ਲੋਕਾਂ ਨੂੰ ਜਿਹੜਾ ਹੈ ਆਪਣੇ ਨਾਲ ਜੋੜੀਏ, ਲਾਮਬੰਦ ਕਰੀਏ ਕਿ ਸਾਡੇ ਨਾਲ ਹੋ ਕੀ ਰਿਹਾ, ਘੱਟੋ ਘੱਟ ਦੱਸੀਏ ਤਾਂ ਸਹੀ ਨਾ ਲੋਕਾਂ ਨੂੰ ਕਿ ਸਾਡੇ ਨਾਲ ਹੋ ਕੀ ਰਿਹਾ, ਸਾਡੇ ਨਾਲ ਵਾਪਰ ਕੀ ਰਿਹਾ। ਜਿਨ੍ਹਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਸਰਕਾਰਾਂ ਚਾਵਾਂਗੇ, ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਉਹ ਖੁਦ ਵੀਆਈਪੀ ਬਣ ਗਏ। ਜਿਨ੍ਹਾਂ ਨੇ ਦਾਅਵਾ ਕੀਤਾ ਸੀ ਅਸੀਂ ਸੀਟਾਂ ਜਿਹੜੀਆਂ ਆਮ ਘਰਾਂ ਦੇ ਨੌਜਵਾਨਾਂ ਨੂੰ ਦੇਵਾਂਗੇ, ਆਮ ਘਰਾਂ ਦੇ ਲੋਕਾਂ ਨੂੰ ਦੇਵਾਂਗੇ, ਉਹ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਦੇਣ ਲੱਗ ਗਏ। ਤੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਹੋ ਗਈਆਂ ਨੇ। ਇਸ ਕਰਕੇ ਅਸੀਂ ਜਿਹੜਾ ਫਿਲਹਾਲ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ ਪਿੰਡ ਪਿੰਡ ਜਾ ਕੇ ਜਿਹੜਾ ਹੈ ਉਹ ਪ੍ਰੋਗਰਾਮ ਉਲੀਕੇ ਹੈ, ਪਿੰਡ ਪਿੰਡ ਜਾ ਕੇ ਜਿਹੜਾ ਹੈ ਉਹ ਜਾਗਰੂਕ ਕਰਾਂਗੇ।
ਸਰ, ਜਿਹੜਾ ਵੀ ਵਰਤਦਾ
ਰਾਜਨੀਤੀ ਕਰ ਰਹੀ ਹੈ, ਜਦ ਕਿ ਇਸ ਮੁੱਦੇ ਨੂੰ ਸੁਹਿਰਦਤਾ ਦੇ ਨਾਲ ਜਿਹੜਾ ਹੈ ਉਹ ਸਮਝਣ ਦੀ ਲੋੜ ਹੈ।
ਗਿਆਨੀ ਜੀ, ਜਿਹੜਾ ਵੀ ਵਰਤ
ਨਹੀਂ, ਤੁਹਾਡੇ ਸਮੇਂ ਦੇ ਵਿੱਚ ਵੀ।
ਕਿਸੇ ਦੀ ਮਾਨਸਿਕਤਾ ਹੁੰਦੀ ਹੈ ਨਾ, ਉਹ ਉਹੋ ਜਿਹੇ ਲਫ਼ਜ਼ ਵਰਤਦਾ ਜੀ। ਉਹ ਜੇ ਕਿਸੇ ਦੀ ਘਟੀਆ ਕਿਸਮ ਦੀ ਜਿਹੜੀ ਮਾਨਸਿਕਤਾ ਹੈ, ਕੋਈ ਗੁੰਡਾ ਟਾਈਪ ਜਿਸ ਕਿਸਮ ਦੀ ਬਿਰਤੀ ਹੈ, ਤੇ ਉਹਦੀ ਫਿਰ ਸ਼ਬਦਾਵਲੀ ਵੀ ਜਿਹੜੀ ਹੈ ਉਹੋ ਜਿਹੀ ਕਿਸਮ ਦੀ ਹੁੰਦੀ ਹੈ ਜੀ।
ਕਿਹਨੂੰ ਨੂੰ ਸੰਬੋਧਨ ਕਰਨਾ ਚਾਹੁੰਦੇ ਜੋ ਕਿਹਦੀ
ਜਿਨ੍ਹਾਂ ਦੇ ਬਾਰੇ ਤੁਸੀਂ ਪੁੱਛ ਰਹੇ ਹੋ?
ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਹੋ, ਜਿਹੜੇ ਭਗੌੜੇ ਦਲ ਦੇ ਜਿਹੜੇ IT wing ਦੇ ਲੋਕ ਹੈ, ਉਹਨਾਂ ਨੂੰ ਸਮਝ ਹੀ ਨਹੀਂ ਹੈ।
ਘਟੀਆ ਸ਼ਬਦਾਵਲੀ?
ਭਗੌੜੇ ਦਲ ਦੇ IT wing ਦੇ ਜਿਹੜੇ ਲੋਕ ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਹੋ ਕਿ ਭੱਦੀ ਸ਼ਬਦਾਵਲੀ ਵਰਤਦੇ ਆ, ਇਹ ਉਹੀ ਲੋਕ ਹੈ ਤਨਖਾਹਾਂ ਤੇ ਰੱਖੇ ਹੋਏ ਆ। ਇਹਨਾਂ ਨੂੰ ਨਾ ਪੰਜਾਬ ਦੀ ਸਮਝ ਹੈ, ਨਾ ਪੰਥ ਦੀ ਸਮਝ ਹੈ, ਨਾ ਪੰਥਕ ਸ਼ਖਸੀਅਤਾਂ ਦੀ ਸਮਝ ਹੈ। ਬਾ ਇਹਨਾਂ ਨੂੰ ਤੇ ਇੱਕੋ ਗੱਲ ਸਿਖਾ ਜਾਂਦੀ ਹੈ, ਫਲਾਣੇ ਨੂੰ ਫੜ ਲਓ, ਤੇ ਉਹ ਫੜ ਲੈਂਦੇ ਨੇ। ਮੈਂ ਤਾਂ ਹੈਰਾਨ ਹਾਂ ਕਿ ਜਦੋਂ ਬਿਕਰਮ ਸਿੰਘ ਮਜੀਠਾ ਨੇ ਉਹ ਇੱਕ ਚਿੱਠੀ ਜਿਹੀ ਲਿਖਤੀ ਸੀ ਤੇ ਇਹ ਭਗੌੜੇ ਦਲ ਦੇ ਆਗੂਆਂ ਨੇ ਤਾਂ ਮਜੀਠੇ ਨੂੰ ਵੀ ਫੜ ਲਿਆ ਸੀ। ਇਹ ਮਤਲਬ ਕਿਸੇ ਦੇ ਸਗੇ ਨਹੀਂ, ਇਹਨਾਂ ਨੂੰ ਪੈਸੇ ਮਿਲਦੇ ਆ, ਉਹ ਭਗੌੜਾ ਦਾ ਪ੍ਰਧਾਨ ਜਿਹਨੂੰ ਇਸ਼ਾਰਾ ਕਰਦਾ ਉਹਨੂੰ ਪੈ ਜਾਂਦੇ ਨੇ।
ਧੰਨਵਾਦ।